PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਪੰਜਾਬ ਦੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵਿਸ਼ਵ ਦੇ ਪਹਿਲੇ W H O ਵਿਸ਼ਵ ਸਿਹਤ ਸੰਗਠਨ ਦੇ ਸਹਿਯੋਗ ਕੇਂਦਰ ਦਾ ਉਦਘਾਟਨ ਕੀਤਾ। C M C ਲੁਧਿਆਣਾ ਵਿੱਚ ਐਡਵਾਂਸ ਸਟ੍ਰੋਕ ਸੈਂਟਰ ਵਿਖੇ ਸਟ੍ਰੋਕ ਲਈ। ਇਸ ਮੌਕੇ ਬੋਲਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇਹ ਪੰਜਾਬ ਲਈ ਮਾਣ ਵਾਲੀ ਗੱਲ ਹੈ ਕਿ ਸਟ੍ਰੋਕ ਦੇ ਖੇਤਰ ਵਿੱਚ ਇਕਲੌਤਾ W H O C। ਉਹਨਾਂ ਅੱਗੇ ਕਿਹਾ ਕਿ ਪੰਜਾਬ ਰਾਜ ਨੂੰ ਸਟ੍ਰੋਕ ਦੇ ਕੇਸਾਂ ਦੇ ਬੋਝ ਨੂੰ ਸੰਭਾਲਣ ਵਿੱਚ ਇੱਕ ਮਹੱਤਵਪੂਰਨ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵਿੱਚ ਸਾਲਾਨਾ ਚਾਲੀ ਹਜ਼ਾਰ ਸੱਤ ਸੌ ਪੈਂਤੀ ਨਵੇਂ ਕੇਸ ਦਰਜ ਕੀਤੇ ਜਾ ਰਹੇ ਹਨ। ਵਿਸ਼ਵ ਸਟ੍ਰੋਕ ਆਰਗੇਨਾਈਜੇਸ਼ਨ ਦੇ ਪ੍ਰਧਾਨ ਚੁਣੇ ਗਏ ਡਾਕਟਰ ਜੈਰਾਜ ਡੀ ਪਾਂਡੀਅਨ, C M C ਲੁਧਿਆਣਾ ਵਿਖੇ ਨਿਊਰੋਲੋਜੀ ਦੇ ਪ੍ਰਿੰਸੀਪਲ ਅਤੇ ਪ੍ਰੋਫੈਸਰ ਨੇ ਦੱਸਿਆ ਕਿ ਐਡਵਾਂਸਡ ਸਟ੍ਰੋਕ ਸੈਂਟਰ ਪਿਛਲੇ ਅੱਠ ਸਾਲਾਂ ਤੋਂ ਸਟ੍ਰੋਕ ਬਾਰੇ ਜਨਤਕ ਜਾਗਰੂਕਤਾ ਵਧਾਉਣ ਲਈ W H O ਦੱਖਣ ਪੂਰਬੀ ਏਸ਼ੀਆ ਖੇਤਰ W H O S C R ਨਾਲ ਨੇੜਿਓਂ ਕੰਮ ਕਰ ਰਿਹਾ ਹੈ। ਡਾਕਟਰ ਵਿਲੀਅਮ ਭੱਟੀ, ਡਾਇਰੈਕਟਰ, C M C ਵਿਖੇ ਐਡਵਾਂਸ ਸਟ੍ਰੋਕ ਸੈਂਟਰ ਦੇ ਯਤਨਾਂ ਦੀ ਸ਼ਲਾਘਾ ਕੀਤੀ। ਡਾਕਟਰ ਅਵਨੀਸ਼ ਕੁਮਾਰ, ਡਾਇਰੈਕਟਰ ਮੈਡੀਕਲ ਸਿੱਖਿਆ ਅਤੇ ਖੋਜ, ਪੰਜਾਬ ਸਰਕਾਰ ਨੇ ਕਿਹਾ ਕਿ ਰਾਜ ਡਾਕਟਰਾਂ ਅਤੇ ਨਰਸਾਂ ਨੂੰ ਸਟ੍ਰੋਕ ਦੀ ਦੇਖਭਾਲ ਲਈ ਸਿਖਲਾਈ ਦੇਣ ਲਈ W H O C C C ਮੁਹੱਲਤ ਦੀ ਵਰਤੋਂ ਕਰੇਗਾ। ਡਾਕਟਰ ਅਵਨੀਸ਼ ਕੁਮਾਰ, ਡਾਇਰੈਕਟਰ ਮੈਡੀਕਲ ਸਿੱਖਿਆ ਅਤੇ ਖੋਜ, ਪੰਜਾਬ ਸਰਕਾਰ ਨੇ ਕਿਹਾ ਕਿ ਰਾਜ ਡਾਕਟਰਾਂ ਅਤੇ ਨਰਸਾਂ ਨੂੰ ਸਟ੍ਰੋਕ ਦੀ ਦੇਖਭਾਲ ਲਈ ਸਿਖਲਾਈ ਦੇਣ ਲਈ W H O C C ਦੀ ਮੁਹਾਰਤ ਦੀ ਵਰਤੋਂ ਕਰੇਗਾ। ਡਾਕਟਰ ਜਸਬੀਰ ਸਿੰਘ, ਸਿਵਲ ਸਰਜਨ ਲੁਧਿਆਣਾ ਨੇ ਦੱਸਿਆ ਕਿ W H O C C ਰਾਹੀਂ ਪੰਜਾਬ ਰਾਜ ਵਿੱਚ ਸਟ੍ਰੋਕ ਸੇਵਾਵਾਂ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਸੂਬਾ ਸਰਕਾਰ C M C L ਵਿਖੇ W H O C C ਨਾਲ ਮਿਲ ਕੇ ਪੰਜਾਬ ਵਿੱਚ ਸਟ੍ਰੋਕ ਕੇਅਰ ਦਾ ਇੱਕ ਹੱਬ ਅਤੇ ਸਪੋਕ ਮਾਡਲ ਵਿਕਸਤ ਕਰਨ ਦੀ ਖੋਜ ਕਰੇਗੀ। ਡਾਕਟਰ ਜੈਰਾਜ ਪਾਂਡੀਅਨ ਨੇ ਭੂਟਾਨ, ਮਾਲਦੀਵ, ਮਿਆਂਮਾਰ, ਤਿਮੋਰ ਲੇਸਟੇ, ਨੇਪਾਲ ਅਤੇ ਸ਼੍ਰੀਲੰਕਾ ਵਿੱਚ ਸਟ੍ਰੋਕ ਦੇਖਭਾਲ ਦੇ ਵਿਕਾਸ ਦੇ ਰੋਡ ਮੈਪ ਬਾਰੇ ਗੱਲ ਕੀਤੀ। ਉਨ੍ਹਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਾਲਾਂ ਵਿੱਚ ਅਸੀਂ ਬੰਗਲਾਦੇਸ਼ ਅਤੇ ਇੰਡੋਨੇਸ਼ੀਆ 'ਤੇ ਵੀ ਧਿਆਨ ਕੇਂਦਰਿਤ ਕਰਾਂਗੇ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਉਪਲਬਧੀ ਹੈ ਜੀ ਡਾਕਟਰ ਜੈਰਾਜ ਪਾਂਡੀਅਨ, ਡਾਕਟਰ ਵਿਲੀਅਮ ਭੱਟੀ, ਡਾਕਟਰ ਜੋਸਫ ਔਰ C M C ਦੀ। ਔਰ C M C ਵਾਸਤੇ, ਪੰਜਾਬ ਵਾਸਤੇ ਔਰ ਦੇਸ਼ ਵਾਸਤੇ ਮਾਣ ਦੀ ਗੱਲ ਹੈ ਕਿ W H O ਦਾ ਫਸਟ ਕੋਲੈਬੋਰੇਟਿੰਗ ਸੈਂਟਰ ਜਿਹੜਾ ਹੈਗਾ, ਉਹ ਅੱਜ C M C ਸ਼ੁਰੂ ਹੋ ਰਿਹਾ। ਹੱਬ ਐਂਡ ਸਪੋਕ ਹੱਬ ਸ਼ੁਰੂ ਹੋ ਗਈ ਹੈ ਜੀ। ਅਸੀਂ ਹੋਰ ਹੱਬ ਵੀ ਡਿਵੈਲਪ ਕਰਾਂਗੇ ਜੀ। D M C ਵਾਲੇ ਸ਼ੁਰੂ ਕਰ ਰਹੇ ਹਾਂ। ਮਕੈਨੀਕਲ ਥ੍ਰੋਮਬੈਕਟਮੀ ਅਸੀਂ ਪਟਿਆਲੇ 'ਚ ਕਰ ਰਹੇ ਹਾਂ, ਅੰਮ੍ਰਿਤਸਰ 'ਚ, ਫਰੀਦਕੋਟ 'ਚ ਕਰਾਂਗੇ। ਔਰ ਇਸ ਤੋਂ ਸਿਵਾਏ ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ ਅਸੀਂ ਜਿਹੜੀ ਸਪੋਕ ਹੈ, ਉਹ ਡਿਵੈਲਪ ਕਰਾਂਗੇ। ਉਹਦਾ ਮਕ- ਮਤਲਬ ਇਹ ਹੁੰਦਾ ਹੈ ਕਿ ਜਦੋਂ ਕਿਸੇ ਨੂੰ ਸਟ੍ਰੋਕ ਹੋ ਗਿਆ, ਉਹਦਾ ਪਾਸਾ ਕਮਜ਼ੋਰ ਹੋ ਗਿਆ, ਜ਼ਬਾਨ ਥਥਲਾਉਣ ਲੱਗ ਗਈ, ਅਧਰੰਗ ਹੋਣਾ ਸ਼ੁਰੂ ਹੋਇਆ, ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ ਲੈ ਕੇ ਜਾਣਾ। ਉਹ ਉੱਥੇ ਇੰਜੈਕਸ਼ਨ ਦੇਣਗੇ, ਅਵੇਲੇਬਲ ਹੋਣਗੇ, ਇੰਜੈਕਸ਼ਨ ਲਗਾ ਕੇ ਉਹਨਾਂ ਨੂੰ C M C ਜਾਂ ਜਿਹੜਾ ਨੀਅਰੈਸਟ ਸੈਂਟਰ ਹੋਏਗਾ, ਉਹਦੇ ਵਿੱਚ ਸ਼ਿਫਟ ਕਰਨਗੇ ਤੇ ਉਹਦੇ ਵਿੱਚ ਸਾਰਾ ਟਰੀਟਮੈਂਟ ਜਿਹੜਾ ਹੈਗਾ ਉਹ ਫ੍ਰੀ ਹੈ। ਪਹਿਲੇ ਡੇਢ ਸਾਲ ਵਾਸਤੇ ਟੋਟਲ ਸਾਰਾ ਇਲਾਜ ਫ੍ਰੀ ਹੈਗਾ। ਉਹਦੀ ਮਕੈਨੀਕਲ ਥ੍ਰੋਮਬੈਕਟਮੀ ਕਰਕੇ ਬੰਦੇ ਨੂੰ ਅਪੰਗ ਹੋਣ ਤੋਂ, ਅਧਰੰਗ ਦੇ ਹੋਣ ਦੇ ਬਾਵਜੂਦ ਉਹਨੂੰ ਬਚਾਇਆ ਜਾ ਸਕਦਾ। ਇਹਦੇ ਨਾਲ ਨਾਲ ਮੈਂ ਲੋਕਾਂ ਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਘੱਟੋ ਘੱਟ ਇੱਕ ਘੰਟਾ ਆਪਣੇ ਵਾਸਤੇ, ਚਾਹੇ ਤੁਸੀਂ ਵਾਕਿੰਗ ਕਰੋ, ਸਾਈਕਲਿੰਗ ਕਰੋ, ਜੋਗਿੰਗ ਕਰੋ, ਮਤਲਬ ਯੋਗਾ ਕਰੋ, ਕੋਈ ਵੀ ਤੁਸੀਂ ਜਿਹੜੀ ਵਰਜਿਸ਼ ਹੈ ਉਹ ਇੱਕ ਘੰਟਾ ਆਪਣੇ ਵਾਸਤੇ ਤੁਸੀਂ ਜ਼ਰੂਰ ਕਰੋ। ਵਾਤਾਵਰਣ ਦਾ ਵੀ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਤੁਸੀਂ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਬਲੱਡ ਪ੍ਰੈਸ਼ਰ ਤੋਂ, ਸ਼ੂਗਰ ਤੋਂ, ਮੋਟਾਪੇ ਤੋਂ ਔਰ ਜਿਹੜੀਆਂ ਬਹੁਤ ਸਾਰੀਆਂ, ਚਾਹੇ ਉਹ ਸਟ੍ਰੋਕ ਹੈ, ਕੈਂਸਰ ਹੈ, ਹਾਰਟ ਅਟੈਕ ਹੈ, ਇਹੋ ਜਿਹੀਆਂ ਜਾਨਲੇਵਾ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਗੁਰਦੇ ਫੇਲ ਹੋਣ ਤੋਂ, ਗੋਡੇ ਫੇਲ ਹੋਣ ਤੋਂ। ਜੇ ਤੁਸੀਂ ਲਗਾਤਾਰ ਜਿਹੜਾ ਹੈਗਾ ਇੱਕ ਬੈਲੈਂਸ ਡਾਈਟ ਖਾਓਗੇ, ਸਾਦਾ ਭੋਜਨ ਖਾਓਗੇ, ਬੈਲੈਂਸ ਡਾਈਟ ਖਾਓਗੇ, ਜਿਹਦੇ ਵਿੱਚ ਫਰੂਟ ਤੇ ਵੈਜੀਟੇਬਲ ਦੀ ਬਹੁਤਾਤ ਹੋਵੇ, ਜੇ ਤੁਸੀਂ ਇਹ ਥੋੜ੍ਹੀਆਂ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖੋਗੇ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੋਗੇ। ਬਟ C M C ਨੇ ਅੱਜ ਜਿਹੜੀ ਉਪਲਬਧੀ ਕੀਤੀ ਹੈ, ਮੈਂ ਇੱਕ ਵਾਰ ਫਿਰ ਉਹਨਾਂ ਨੂੰ, ਡਾਕਟਰ ਜੈਰਾਜ ਪਾਂਡੀਆ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਵਰਲਡ ਸਟ੍ਰੋਕ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਵੀ ਹੈ ਜੀ ਇਸ ਵੇਲੇ ਤੇ ਇਹ ਸਾਰਾ ਕੁਝ ਜਿਹੜਾ ਹੈਗਾ ਉਹਦੇ ਵਾਸਤੇ ਜਿੰਨੇ ਡੋਨਰਸ ਵੀ ਹੈ, ਮੈਟਰੋਨਿਕਸ ਤੇ ਹੋਰ ਦੂਜੇ ਡੋਨਰਸ ਵੀ, ਰਜਿੰਦਰ ਜੀ ਆਏ ਸੀ, ਵਰਿੰਦਰ ਵਰਿੰਦਰ ਜੀ ਆਏ ਸੀ, ਹੋਰ ਜਿੰਨੇ ਵੀ ਸਾਰੇ ਡੋਨਰਸ ਵੀ ਇਹ ਲੈ ਕੇ ਆਉਂਦੇ ਆ, ਇਹਨਾਂ ਨੇ ਸਾਰੇ ਫੰਡਸ ਵੀ ਅਰੇਂਜ ਕੀਤੇ ਆ ਔਰ ਸਾਰੀ ਜਿਹੜੀ ਟੈਕਨੀਕਲ ਨੋ how ਆ ਔਰ ਇਹਨਾਂ ਦੀ ਜਿਹੜੀ ਵਿਜ਼ਨ ਹੈਗੀ ਆ, ਉਹਦੇ ਕਰਕੇ ਇਹ ਪੋਸੀਬਲ ਹੋਇਆ। ਅਸੀਂ ਇਸੇ ਤਰ੍ਹਾਂ ਬਾਕੀ ਫੀਲਡਸ ਦੇ ਵਿੱਚ ਵੀ ਆਲਰੇਡੀ ਅਸੀਂ ਹਾਰਟ ਅਟੈਕ ਤੇ ਕੰਮ ਕਰ ਰਹੇ ਹਾਂ, ਜਿਹੜਾ S T ਵੇਵ ਐਲੀਵੇਸ਼ਨ ਮਾਇਓਕਾਰਡੀਅਲ ਇਨਫਾਰਕਸ਼ਨ ਹੈ, ਉਹਦੇ ਤੇ ਵੀ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਅਸੀਂ ਕੈਂਸਰ ਦੇ ਉੱਤੇ ਵੀ, ਬਾਕੀ ਜਿਹੜੀਆਂ ਜਾਨਲੇਵਾ ਬਿਮਾਰੀਆਂ, ਲੋਕਾਂ ਦੇ ਗੁਰਦੇ ਨਾ ਫੇਲ ਹੋਣ, ਗੋਡੇ ਨਾ ਫੇਲ ਹੋਣ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰੀਵੈਂਸ਼ਨ ਦੇ ਉੱਤੇ ਔਰ ਅਰਲੀ ਡਿਟੈਕਸ਼ਨ ਤੇ ਟਰੀਟਮੈਂਟ ਦੇ ਉੱਤੇ ਸਾਡਾ ਐਮਫੈਸਿਸ ਰਹੇਗਾ। ਜਿਹੜੇ ਕਾਰਡੀਓਲੋਜਿਸਟ ਹੈ, ਨੈਫਰੋਲੋਜਿਸਟ ਹੈ, ਯੂਰੋਲੋਜਿਸਟ ਹੈ, ਮਤਲਬ ਐਂਡੋਕ੍ਰਿਨੋਲੋਜਿਸਟ ਹੈ, ਇਹ ਵਾਲੀ ਸੁਵਿਧਾ ਜੇ ਮੇਰਾ ਪਹਿਲਾਂ ਕੋਸ਼ਿਸ਼ ਹੈ ਵੀ ਪਹਿਲਾਂ ਮੈਡੀਕਲ ਕਾਲਜਸ ਵਿੱਚ ਹੋਵੇ, ਉਸ ਤੋਂ ਬਾਅਦ then I will come to ਜਿਹੜੇ ਸਾਡੇ ਵੱਡੇ ਸਿਵਲ ਹਸਪਤਾਲ ਆ, ਚਾਹੇ ਜਲੰਧਰ ਹੈ ਜਿੱਥੇ ਸਾਡਾ ਮੈਡੀਕਲ ਕਾਲਜ ਨਹੀਂ ਹੈ, ਜਾਂ ਲੁਧਿਆਣਾ ਹੈ ਜਾਂ ਅੰਮ੍ਰਿਤਸਰ ਹੈ, ਜਿੱਥੇ ਜਿੱਥੇ ਵਰਕਲੋਡ ਬਹੁਤ ਜ਼ਿਆਦਾ। ਇਸ ਵੇਲੇ ਕੀ ਹੋ ਰਿਹਾ ਕਿ ਸਾਡੇ ਕੋਲੇ ਇਨਫਰਾਸਟ੍ਰਕਚਰ ਜਿਹੜਾ ਹੈਗਾ, ਅਸੀਂ ਜਿਹੜਾ ਇਨਹੈਰਿਟ ਕੀਤਾ, ਉਹਦੇ 'ਚ ਐਚ ਆਰ ਵੀ, ਮੈਨ ਪਾਵਰ ਵੀ ਔਰ ਜਿਹੜਾ ਬਿਲਡਿੰਗਸ ਆ। ਤੁਹਾਡੇ ਇੱਥੇ ਲੁਧਿਆਣੇ ਦੇ ਵਿੱਚ ਕੀ ਹਾਲ ਹੁੰਦਾ ਸੀ? ਚੂਹੇ ਹੁੰਦੇ ਸੀ ਨਾ ਜੀ? ਹੁਣ ਹੈਗੇ ਆ? ਦੱਸੋ ਮੈਨੂੰ। ਚੂਹੇ ਤਾਂ ਖਤਮ ਕੀਤੇ ਆ ਨਾ, ਇਹ ਕੰਮ ਤਾਂ ਕਰਤਾ ਨਾ ਜੀ। ਚੂਹੇ ਖਤਮ ਹੋ ਗਏ ਆ, ਬਿਲਡਿੰਗ ਅਪਗ੍ਰੇਡ ਹੋ ਰਹੀ ਹੈ ਜੀ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਰਹੇ ਆ, ਲੋਕਾਂ ਨੂੰ ਪੀਣ ਨੂੰ ਪਾਣੀ ਵੀ ਮਿਲੇਗਾ, ਸਾਰੀਆਂ ਸੁਵਿਧਾ ਮਿਲਣਗੀਆਂ, ਉਹਨਾਂ ਨੂੰ ਦਵਾਈ ਵੀ ਮਿਲ ਰਹੀ ਹੈ ਜੀ, ਮੈਡੀਸਨ ਮਿਲਣੀ ਸ਼ੁਰੂ ਹੋ ਗਈ ਹੈ ਜੀ।
ਐਂਬੂਲੈਂਸ ਖੜੀਆਂ ਜਿਹੜੀਆਂ?
ਐਂਬੂਲੈਂਸ ਤਾਂ ਕਰਤੀ ਹੈ ਜੀ, ਮੈਂ ਭੇਜਤੀਆਂ ਸਾਰੀਆਂ ਜੀ। ਮਤਲਬ ਐਂਬੂਲੈਂਸ ਨਵੀਆਂ ਦੇ ਦਿੱਤੀਆਂ ਸਾਰੇ ਪੰਜਾਬ ਨੂੰ, ਜਿੱਥੇ ਜਿੱਥੇ ਜਿਹੜੀਆਂ ਗਿਆਰਾਂ ਸਾਲ ਤੋਂ ਪੁਰਾਣੀਆਂ ਸੀ, ਉਹ ਸਾਰੀਆਂ ਰਿਪਲੇਸ ਕਰਤੀਆਂ। ਅਗਲੇ ਇਹ ਹੁਣ ਰੈਗੂਲਰਲੀ ਕਰਿਆ ਕਰਾਂਗੇ ਅਸੀਂ। ਐਂਬੂਲੈਂਸ ਰਿਪਲੇਸ ਕਰਤੀਆਂ, ਦਵਾਈਆਂ ਪਹੁੰਚਾਤੀਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਚੱਲਦੀਆਂ ਹੋਈਆਂ ਦੇ ਦਿੱਤੀਆਂ, ਨਵੀਆਂ ਲੇਟੈਸਟ ਲੈ ਕੇ ਦੇ ਦਿੱਤੀਆਂ, ਡਾਕਟਰ ਭਰਤੀ ਕਰ ਰਹੇ ਹਾਂ ਜੀ, ਸਟਾਫ ਦੀ ਸਟਰੈਂਥ ਵਧਾ ਰਹੇ ਹਾਂ। ਬਿਲਕੁਲ ਹੋ ਸਕਦਾ, ਉਹਦਾ ਜਿਹੜਾ ਪ੍ਰੋਸੀਜਰ ਹੈ ਬਾਅਦ 'ਚ ਵੀ ਫੋਲੋ ਅਪ ਕੀਤਾ ਜਾ ਸਕਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਪਹਿਲਾਂ ਪਰਮਿਸ਼ਨ ਲੈਣ ਥੋੜ੍ਹੀ ਜਾਊਗਾ ਜੀ।
ਉਹ ਐਮਰਜੈਂਸੀ ਦੇ ਵਿੱਚ ਸਾਰਾ ਕੁਝ ਅਲਾਉਡ ਹੁੰਦਾ। ਉਹ ਤਾਂ ਜੇ ਤੁਸੀਂ ਕਿਸੇ ਹੋਰ ਸੂਬੇ 'ਚ ਵੀ ਗਏ ਹੋ ਜਾਂ ਕਿਤੇ ਵੀ, ਉੱਥੇ ਵੀ ਤੁਸੀਂ ਕਰਾ ਸਕਦੇ ਹੋ। ਉਹਦੇ ਵਿੱਚ ਸਾਰਾ ਪਰਮਿਟਡ ਆ ਜੀ। ਐਮਰਜੈਂਸੀ is emergency, ਉਹਨੂੰ ਅਸੀਂ ਐਮਰਜੈਂਸੀ ਤਰ੍ਹਾਂ ਟਰੀਟ ਕਰ ਸਕਦੇ ਹਾਂ। ਬਿਲਕੁਲ ਕਰ
ਆਉਣ ਵਾਲੇ ਸਮੇਂ 'ਚ ਸਰਕਾਰੀ ਹਸਪਤਾਲਾਂ ਦੇ ਲੋਕਾਂ ਦਾ ਵਿਸ਼ਵਾਸ ਬਣੇਗਾ ਜੀ ਪੰਜਾਬ ਦੇ ਵਿੱਚ।
ਅ, ਵੱਧ ਰਿਹਾ ਹੈਗਾ ਜੀ। ਸਾਡੀ ਜਿਹੜੀ ਓਪੀਡੀ ਆ, ਉਹ ਡੇਢ ਗੁਣਾ ਪਹੁੰਚ ਗਈ ਹੈ, ਕਈ ਜਗ੍ਹਾ ਤੇ ਦੋ ਗੁਣਾ। ਇਨਫੈਕਟ ਅਸੀਂ ਅੱਜ ਹੀ ਗੱਲ ਕਰ ਰਹੇ ਸੀਗੇ ਵੀ ਇਹਨਾਂ ਦੇ ਅ, ਚਾਰ ਕੇ ਪੰਜ ਮੁਹੱਲਾ ਕਲੀਨਿਕ ਇਹੋ ਜਿਹੇ ਆ ਜਿੱਥੇ ਇੱਕ ਸੌ ਪੰਜਾਹ ਜਾਂ ਇੱਕ ਸੌ ਪੰਜਾਹ ਤੋਂ ਵੱਧ ਪੇਸ਼ੈਂਟਸ ਆਉਂਦੇ ਆ। ਅਸੀਂ ਉਹਦਾ ਮੈਂ ਕਿਹਾ ਵੀ ਜਾਂ ਤਾਂ ਤੁਹਾਡਾ ਟਾਈਮ ਵਧਾਓ ਤੇ ਜਾਂ ਉੱਥੇ ਈਵਨਿੰਗ ਸ਼ਿਫਟ ਸ਼ੁਰੂ ਕਰਾਂਗੇ ਅਸੀਂ ਚਾਰ ਪੰਜ ਦੇ ਵਿੱਚ। ਸੋ ਅ, ਅ, ਲੋਕਾਂ ਦਾ ਵਿਸ਼ਵਾਸ ਵੱਧ ਰਿਹਾ ਕਿਉਂਕਿ ਟੈਸਟ ਹੋ ਰਿਹਾ, ਦਵਾਈਆਂ ਮਿਲ ਰਹੀਆਂ ਉਹਨਾਂ ਨੂੰ। ਅੱਸੀ ਦਵਾਈਆਂ, ਅੱਸੀ ਤੋਂ ਵੱਧ ਦਵਾਈਆਂ ਮੁਹੱਲਾ ਕਲੀਨਿਕ ਦੇ ਵਿੱਚ ਮਿਲ ਰਹੀਆਂ ਹੈਗੀਆਂ। ਸੋ ਉਹਦੇ ਨਾਲ ਬਲੱਡ ਪ੍ਰੈਸ਼ਰ, ਸ਼ੂਗਰ ਦਾ ਡਾਇਗਨੋਜ਼ ਵੀ ਹੋ ਜਾਏਗਾ, ਇਲਾਜ ਵੀ ਉੱਥੇ ਹੋ ਜਾਏਗਾ। ਅਗਲਾ ਅ, ਜਿਹੜਾ ਪਿੰਡ 'ਚ ਰਹਿੰਦਾ, ਉਹਨੇ ਝੋਨਾ ਲਾਣਾ ਜੀ, ਉਹ ਮਹੀਨਾ ਨਹੀਂ ਜਾਂਦਾ ਦਵਾਈ ਲੈਣ। ਉਹ ਮੰਨ ਲਓ ਆਪਣੇ ਪਿੰਡ 'ਚ ਹੋਏਗਾ, ਉਹ ਤੇ ਜਾ ਕੇ ਦਵਾਈ ਲੈ ਕੇ ਫਿਰ ਚਲਾ ਜਾਏਗਾ। ਉਹ ਮੰਨ ਲਓ ਅਸੀਂ ਉਹਨੂੰ ਚੈਰਿਟੀ ਮੋਡ ਤੇ ਚਲਾ ਰਹੇ ਹਾਂ ਜੀ, ਬਿਲਕੁਲ ਠੀਕ ਚੱਲਦਾ। ਸਾਡੀ ਚਾਰ ਮਹੀਨੇ ਦੀ ਪੈਂਡੈਂਸੀ ਆ, ਤਿੰਨ ਤੋਂ ਚਾਰ ਮਹੀਨੇ ਦੀ। ਉਹਨੂੰ ਮੈਂ ਵਿਦਇਨ ਇੱਕ ਮਹੀਨੇ ਦੇ ਵਿੱਚ ਵਿੱਚ ਇੱਕ ਮਹੀਨੇ ਤੇ ਲਿਆਵਾਂਗਾ। ਉਹ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਪ੍ਰਾਈਵੇਟ ਹਸਪੀਟਲ ਨੂੰ, ਵਿਚਾਰਿਆਂ ਦੀ ਟਰਨਓਵਰ ਇੰਨੀ ਹੁੰਦੀ ਆ ਕਿ ਉਹਦੇ ਤੇ ਡਿਪੈਂਡੈਂਟ ਹੁੰਦੇ ਆ ਪੈਸੇ ਦੇ ਉੱਤੇ। ਉਹ ਮੈਂ ਉਹਨਾਂ ਨੂੰ ਅਸ਼ੋਰ ਵੀ ਕਰਦਾ ਤੁਹਾਡੇ ਥਰੂ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ, ਇੱਕ ਡੇਢ ਮਹੀਨੇ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਮਹੀਨੇ ਦੀ ਜ਼ਿਆਦਾ ਪੈਂਡੈਂਸੀ ਨਹੀਂ ਹੋਏਗੀ ਕਿਸੇ ਦੀ, ਅਸੀਂ ਉਹਨਾਂ ਨੂੰ ਰੈਗੂਲਰਲੀ ਪੇ ਕਰਾਂਗੇ। ਮੈਂ ਉਹਨਾਂ ਨੂੰ ਕਹਿੰਦਾ ਕਿ ਸਰਵਿਸਿਜ਼ ਵਧੀਆ ਦਿਓ ਔਰ ਕਿਸੇ ਵੀ ਜਿਹੜੀ ਕੋਈ ਬੁਰੀ ਆਦਤ ਇਹਦੇ ਤੋਂ ਬਚੋ। ਔਰ ਜਦੋਂ CMC ਵਾਲੇ ਵੀ ਜੁਆਇਨ ਕਰਨ ਜਾ ਰਹੇ ਆ, ਸੋ ਮੇਰੀ ਕਾਲਜ ਹੈ ਕਿ ਪੰਜਾਬ ਦੇ ਸਾਰੇ ਜਿੰਨੇ ਵੀ ਮੈਡੀਕਲ ਕਾਲਜ ਆ, ਗਵਰਨਮੈਂਟ ਐਂਡ ਪ੍ਰਾਈਵੇਟ, ਸੋ ਉਹ ਸਾਰੇ ਉਹਦੇ 'ਚ ਹੋਣੇ ਚਾਹੀਦੇ ਆ। ਵੈਸੇ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹਦੇ ਉੱਤੇ ਪੈਸਿਆਂ ਦਾ ਕੱਟ ਨਹੀਂ ਲਾਇਆ। ਅਸੀਂ ਮੁਹੱਲਾ ਕਲੀਨਿਕ ਬਣਾਇਆ, ਚਾਹੇ ਅੱਠ ਸੌ ਪੰਤਾਲੀ ਦੇ ਕਰੀਬ, ਚਾਹੇ ਅਸੀਂ ਜਿਹੜੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ ਅੱਜ ਦਵਾਈ ਮਿਲਦੀ ਹੈ, ਪਹਿਲਾਂ ਕਦੇ ਨਹੀਂ ਹੋਇਆ ਜੀ। ਦਵਾਈਆਂ ਪਹੁੰਚਾਤੀਆਂ ਅਸੀਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਪਹੁੰਚਾਤੀਆਂ। ਸਾਡੇ ਐਕਸਰੇ ਤੇ ਅਲਟਰਾਸਾਊਂਡ ਜਿੰਨੇ ਹੁੰਦੇ ਸੀ, ਉਸ ਤੋਂ ਦੋ ਗੁਣਾ, ਢਾਈ ਗੁਣਾ ਹੋ ਗਏ ਸਾਡੇ। ਅਲਟਰਾਸਾਊਂਡ ਤਾਂ ਤਿੰਨ ਗੁਣਾ ਹੋ ਗਏ, ਐਕਸਰੇ ਡਬਲ ਹੋ ਗਿਆ ਸਾਡੇ। ਸੋ ਲੋਕਾਂ ਨੂੰ ਇਹ ਸਹੂਲਤਾਂ ਸਾਰੀਆਂ ਮਿਲ ਰਹੀਆਂ। ਟੈਸਟ ਮੁਹੱਲਾ ਕਲੀਨਿਕ 'ਚ ਹੋ ਰਿਹਾ, ਆਮ ਆਦਮੀ ਕਲੀਨਿਕ 'ਚ, ਡਿਸਪੈਂਸਰੀਆਂ ਵਿੱਚ ਟੈਸਟ ਹੈ। ਇਹ ਸਿਹਤ ਕ੍ਰਾਂਤੀ ਹੀ ਹੈ ਜੀ ਇਹ। It is happening now and here only. ਇਹਨੂੰ ਅਸੀਂ ਹੋਰ ਸਟਰੈਂਥਨ ਕਰਾਂਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ। ਰਹੇ ਆ। ਸੋ ਪ੍ਰਾਈਵੇਟ ਡਾਕਟਰ ਵੀ, CMC ਵਾਲੇ ਵੀ ਸਾਡੇ ਨਾਲ ਕੋਲੈਬੋਰੇਟ, ਇਹ ਵੀ ਸਾਡੇ ਨਾਲ ਕੋਲੈਬੋਰੇਟ ਕਰ ਰਹੇ ਆ ਜੀ, ਸਾਨੂੰ ਬੈਕਅਪ ਸਰਵਿਸਿਜ਼ ਦੇ ਰਹੇ ਆ, ਸਾਡੇ ਸਟਾਫ ਦੀ ਟ੍ਰੇਨਿੰਗ ਵੀ ਕਰਨਗੇ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਕ੍ਰਿਟੀਕਲ ਕੇਅਰ ਚਾਰ ਪੰਜ ਏਰੀਆ ਮੈਂ ਆਇਡੈਂਟੀਫਾਈ ਕੀਤੇ ਆ, ਉਹਦੇ ਵਿੱਚ ਇਹ ਵੀ ਸਾਡੇ ਨਾਲ ਕੋਲੈਬੋਰੇਟ ਕਰਨਗੇ, ਆਪਾਂ ਮਿਲ ਕੇ ਕਰਾਂਗੇ ਜੀ। ਸੋ ਤੁਹਾਨੂੰ ਮਤਲਬ ਇਹੀ ਬੇਨਤੀ ਹੈ ਜੀ, ਆ ਜਿਹੜਾ ਹੁਣ ਇਸ ਵੇਲੇ ਦੋ ਬਿਮਾਰੀਆਂ ਹੈਗੀਆਂ ਜੀ, ਇੱਕ ਵਾਟਰ ਬੋਰਨ, ਪਾਣੀ ਨਾਲ ਹੋਣ ਵਾਲੀਆਂ ਗੰਦੇ ਨਾਲ, ਤੇ ਦੂਜੀਆਂ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਡੇਂਗੂ, ਚਿਕਨਗੁਨੀਆ। ਉਹ ਤੁਹਾਡੇ ਘਰ ਦੇ ਵਿੱਚ ਹੀ ਹੁੰਦਾ। ਜਿੱਥੇ ਵੀ ਪੇਸ਼ੈਂਟ ਆਇਆ, ਉਹਦੇ ਘਰ ਦੇ ਵਿੱਚ ਜਾਂ ਉਹਨਾਂ ਦੇ ਕੂਲਰ 'ਚੋਂ ਮਿਲਿਆ ਤੁਹਾਨੂੰ ਲਾਰਵਾ ਜੀ, ਜਾਂ ਉਹਨਾਂ ਦੀ ਫਰਿੱਜ ਦੇ ਨੀਚੋਂ ਟਰੇ 'ਚੋਂ ਮਿਲਿਆ, ਜਾਂ ਉਹਨਾਂ ਨੇ ਪੰਛੀਆਂ ਲਈ ਕਟੋਰਾ ਰੱਖਿਆ ਹੋਇਆ ਸੀ, ਜਾਂ ਪਾਣੀ ਸਟੋਰ ਕਰਕੇ ਰੱਖਦੇ ਸੀ, ਜਾਂ ਆਸੇ-ਪਾਸੇ ਕਿਤੇ ਪਾਣੀ ਖੜਾ ਸੀ, ਕੋਈ ਟੁੱਟੀ ਹੋਈ ਕੁਰਸੀ ਪਈ ਸੀ, ਕੋਈ ਟੁੱਟਾ ਹੋਇਆ ਠੀਕਰਾ ਪਿਆ ਹੋਇਆ ਸੀ, ਉਹਦੇ ਵਿੱਚ ਬਰੀਡ ਕਰਦਾ ਸੀ ਉਹ। ਸੋ ਇਹੋ ਜਿਹਾ ਕਿਤੇ ਵੀ ਪਾਣੀ ਨਾ ਖੜਨ ਦਿਓ। ਹਰ ਸ਼ੁੱਕਰਵਾਰ ਨੂੰ ਸਾਰਾ ਕੁਝ ਇੱਕ ਵਾਰੀ ਸੁਕਾ ਦਿਓ। ਜੇ ਕੋਈ ਹੋਵੇ ਤਾਂ ਸਿਹਤ ਮਹਿਕਮੇ ਨੂੰ ਦੱਸੋ ਵੀ ਸਾਡੇ ਏਰੀਏ 'ਚ ਮੱਛਰ ਬਹੁਤ ਹੈ, ਜਾਂ ਤੁਸੀਂ ਜਿਹੜਾ ਤੁਹਾਡਾ ਲੋਕਲ ਬੋਡੀ ਜਾਂ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਦੱਸੋ। ਸੋ ਅਸੀਂ ਸਾਰੀਆਂ ਕੋਆਰਡੀਨੇਸ਼ਨ ਕਮੇਟੀ ਬਣਾਈ ਹੈ। ਪਹਿਲੀ ਵਾਰੀ ਹੈ ਕਿ ਅਸੀਂ inter sectoral, inter departmental coordination committee ਬਣਾ ਕੇ ਅਸੀਂ ਰੀਅਲ ਟਾਈਮ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ ਔਰ ਕੁਇਕਲੀ ਰਿਸਪੌਂਡ ਕਰ ਰਹੇ ਹਾਂ। ਸੋ ਇਹ ਸਾਡਾ ਨਵਾਂ ਮਾਡਲ ਹੈ। He is passionate about his work. ਤੇ ਜਦੋਂ ਮੁੱਖ ਮੰਤਰੀ ਕਮਿਟਡ ਹੋਵੇ, ਮੈਂ ਆਮ there twenty four seven ਲੋਕਾਂ ਵਾਸਤੇ ਜੀ।
ਤੇ ਅਸੀਂ ਸਾਰੇ ਮਿਲ ਕੇ, ਸਾਡੀ ਜਿਹੜੀ ਟੀਮ ਹੈ, ਬਹੁਤ ਪੋਜ਼ਿਟਿਵ ਚੀਜ਼ਾਂ ਹੈਗੀਆਂ, ਬੜੀਆਂ ਪੋਜ਼ਿਟਿਵ ਗ੍ਰੀਨ ਸ਼ੂਟਸ ਹੈਗੀਆਂ। ਸੋ ਇਹਨੂੰ ਆਪਾਂ ਰੈਵੋਲੂਸ਼ਨਾਈਜ਼ ਕਰਾਂਗੇ ਜੀ। ਕ੍ਰਾਂਤੀ is happening happening ਜੀ। ਜਿਵੇਂ ਐਕਸੀਡੈਂਟ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸੜਕ ਸੁਰੱਖਿਆ ਫੋਰਸ ਔਰ ਉਹਦੇ ਨਾਲ ਜਿਹੜੀ ਹੈਗੀ ਹੈ ਐਂਬੂਲੈਂਸ ਔਰ ਫਰਿਸ਼ਤੇ ਸਕੀਮ ਨੂੰ ਕੰਬਾਈਨ ਕਰਕੇ ਉਹਨਾਂ ਦਾ ਸਾਰਾ ਖਰਚਾ ਪੰਜਾਬ ਸਰਕਾਰ ਕਰ ਰਹੀ ਹੈ। ਐਕਸੀਡੈਂਟ ਵਿਕਟਮ ਵਾਸਤੇ ਕੀਤਾ ਅਸੀਂ। ਗ੍ਰੈਜੂਅਲੀ ਅਸੀਂ ਸਾਰੀਆਂ ਜਿਹੜੀਆਂ ਐਮਰਜੈਂਸੀ ਆ, ਉਹਦੇ ਵਿੱਚ ਇਨਕਲੂਡ ਕਰਾਂਗੇ। ਅਸੀਂ ਜਿਹੜੇ ਆਪਣੇ ਡਿ- ਅ, ਜਿਹੜਾ ਸਾਡਾ ਹੈਲਥ ਦਾ ਇਨਫਰਾਸਟ੍ਰਕਚਰ ਹੈ, ਉਹ ਪਿਛਲੇ ਵੀਹ ਪੱਚੀ ਸਾਲ ਤੋਂ ਨਗਲੈਕਟਡ ਸੀਗਾ। ਉਹਨੂੰ ਅਸੀਂ ਲਗਾਤਾਰ ਅਪਗ੍ਰੇਡ ਕਰ ਰਹੇ ਹਾਂ। ਅਸੀਂ ਉਹਨੂੰ ਜਦੋਂ ਸਾਡਾ ਡਾਕਟਰਸ ਰਿਕਰੂਟ ਕਰ ਰਹੇ ਹਾਂ, ਹੁਣ ਸਾਡੇ ਕੋਲੇ ਨੌ ਸੌ ਅੱਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਥੋੜ੍ਹੇ ਦਿਨਾਂ 'ਚ, ਹਫ਼ਤੇ ਦਸ ਦਿਨ ਚ ਉਹਨਾਂ ਲੈਟਰ ਦੇਣਗੇ, ਜਿਹੜੇ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਕਹਿੰਦੇ ਹਾਂ ਅਸੀਂ, M P H W female, A N M ਵੀ ਕਹਿ ਦਿੰਦੇ ਹਾਂ ਉਹਨਾਂ ਨੂੰ, ਜਿਹੜੀਆਂ ਨਰਸਸ ਹੈਗੀਆਂ, ਜਿਹੜੀਆਂ ਜ਼ਿਆਦਾ ਪਿੰਡਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ, ਸੀ ਐਸ ਸੀ 'ਚ, ਜਿਹੜਾ ਨੈਸ਼ਨਲ ਪ੍ਰੋਗਰਾਮ ਜਿਹੜੀਆਂ ਕਰਦੀਆਂ ਹੈਗੀਆਂ, ਉਹ ਅਸੀਂ ਉਹਨਾਂ ਨੂੰ ਉਹਨਾਂ ਦੀ ਰਿਕਰੂਟਮੈਂਟ ਹੋ ਗਈ ਆ। ਇਸੇ ਤਰ੍ਹਾਂ ਡਾਕਟਰ ਭਰਤੀ ਕਰ ਰਹੇ ਹਾਂ, ਸਾਢੇ ਪੰਜ ਸੌ, ਪੱਚੀ ਸੌ ਕਰਨੇ ਆ ਡਾਕਟਰ। ਮੈਂ ਕਹਿ ਰਿਹਾ ਸ਼ਾਰਟੇਜ ਹੋ ਗਈ ਆ ਸਾਡੇ ਕੋਲ। ਜਿੰਨੇ ਅਸੀਂ ਡਾਕਟਰ ਰੱਖਣੇ ਚਾਹੁੰਦੇ, ਓਨੇ ਡਾਕਟਰ ਹੈ ਨਹੀਂ ਗੇ। So we need more medical college. ਚਾਰ ਮੈਡੀਕਲ ਕਾਲਜ ਸਾਡੇ ਫਾਈਨਲ ਸਟੇਜਿਸ 'ਚ ਕੰਮ ਸ਼ੁਰੂ ਹੋਣ ਜਾ ਰਿਹਾ। ਅ, ਇਸੇ ਤਰ੍ਹਾਂ ਜਿਹੜਾ ਹੈਗਾ ਸਾਡੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ, ਉਹਨਾਂ 'ਚ ਅਸੀਂ ਐਮਰਜੈਂਸੀ ਸੇਵਾਵਾਂ, ਤੁਹਾਡਾ ਜਿਹੜਾ ਅ, ਲੁਧਿਆਣੇ ਦਾ ਡਿਸਟ੍ਰਿਕਟ ਹਸਪੀਟਲ ਹੈ, ਇਹ ਬਹੁਤ ਜਲਦੀ ਕਾਰਪੋਰੇਟ ਹਸਪੀਟਲ ਵਰਗਾ ਹੋ ਜਾਏਗਾ। ਇਹਦੇ 'ਚ ਇੰਟਰਨਸ਼ਿਪ ਸ਼ੁਰੂ ਕਰਾ ਰਿਹਾ ਮੈਂ। ਪੰਜਾਹ ਅ, ਜਿਹੜੇ ਸਾਡੇ ਕੋਲ ਟ੍ਰੇਨਿੰਗ ਡਾਕਟਰ ਆਉਣਗੇ, ਉਹਦੇ ਨਾਲ ਸਾਨੂੰ ਜਿਹੜੀਆਂ ਸਰਵਿਸਿਜ਼ ਹੈ ਨਾ, ਐਮਰਜੈਂਸੀ ਸਰਵਿਸਿਜ਼, ਉਹਦੇ ਵਿੱਚ ਬੱਚਿਆਂ ਨੂੰ ਵੀ ਮੌਕਾ ਮਿਲੇਗਾ ਸਿੱਖਣ ਦਾ ਔਰ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ।